ਮੈਂ ਲੇਡੀ ਕਾਂਸਟੇਬਲ ਰਜਨੀ, ਮੈਂ ਸੈਂਟਰ ਸਪੋਰਟ ਜਲੰਧਰ ਪ੍ਰੈਕਟਿਸ ਕਰਦੀ ਹਾਂ। ਮੈਂ U S A World Police Fire Game ਹੋਈਆਂ ਸੀ, ਉਹ 'ਚ ਵੀ ਪਾਰਟੀਸਪੇਟ ਕੀਤਾ। ਸਾਡੇ ਇੱਧਰ ਆਲ ਇੰਡੀਆ ਪੁਲਿਸ 'ਚੋਂ ਗੋਲਡ ਮੈਡਲ ਨੂੰ ਉੱਥੇ ਮਤਲਬ ਸਿਲੈਕਸ਼ਨ ਹੋਈ ਸੀਗੀ ਅਤੇ ਉੱਥੇ ਪਾਰਟੀਸਪੇਟ ਕੀਤਾ। ਮੇਰੇ ਉੱਥੇ ਚਾਰ ਸੌ ਮੀਟਰ ਹਰਡਲਸ, ਅੱਠ ਸੌ ਮੀਟਰ, ਚਾਰ ਸੌ ਦੀ ਰਿਲੇ, ਸੌ ਮੀਟਰ, ਇਹਦੇ ਵਿੱਚੋਂ ਮੇਰੇ ਗੋਲਡ ਮੈਡਲ ਆਏ ਆ ਅਤੇ ਮੈਂ ਭਾਰਤ ਵੱਲੋਂ ਪਾਰਟੀਸਪੇਟ ਕੀਤਾ ਅਤੇ ਮੈਨੂੰ ਬਹੁਤ ਵਧੀਆ ਲੱਗਾ ਆ। ਅਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਸਪੋਰਟ ਮੇਰੀ ਮਦਰ ਦਾ ਆ, ਕਿਉਂਕਿ ਇੱਕ ਮੇਰੀ ਤਿੰਨ ਸਾਲ ਦੀ ਬੇਟੀ ਆ। ਉਹਨਾਂ ਦੇ ਵਿਆਹ ਤੋਂ ਬਾਅਦ, ਮੈਂ ਮੈਰਿਜ ਤੋਂ ਬਾਅਦ ਦੁਬਾਰਾ ਪ੍ਰੈਕਟਿਸ ਸ਼ੁਰੂ ਕੀਤੀ ਆ। ਪਹਿਲਾਂ ਮੈਂ ਗੇਮ ਛੱਡ ਦਿੱਤੀ ਅਤੇ ਮੇਰੇ ਹਸਬੈਂਡ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ। ਇਸ ਲਈ ਜੋ ਵੀ ਕੁਛ ਹੈ ਮੇਰੇ ਘਰਦਿਆਂ ਕਰਕੇ ਹੀ ਆ। ਮੈਂ ਮਤਲਬ ਉਹਨਾਂ ਦਾ ਬਹੁਤ thank you ਕਰਦੀ ਹਾਂ ਜੋ ਮੈਂ ਅੱਜ ਇੱਥੇ ਤੱਕ ਪਹੁੰਚੀ ਆ। ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਮੈਂ ਕਦੇ ਇੰਡੀਆ ਨੂੰ ਰਿਪਰੈਜ਼ੈਂਟ ਕਰੂੰਗੀ ਅਤੇ ਗੋਲਡ ਮੈਡਲ ਲੈ ਕੇ ਆਉਂਗੀ। ਇਹ ਮੇਰਾ ਇੱਕ ਸੁਪਨਾ ਸੀ ਜੋ ਮੇਰਾ ਘਰਦਿਆਂ ਨੇ ਮਤਲਬ ਮੈਰਿਜ ਤੋਂ ਬਾਅਦ ਮੇਰਾ ਪੂਰਾ ਹੋਇਆ ਅਤੇ ਮੈਨੂੰ ਅੰਦਰੋਂ ਬਹੁਤ ਜ਼ਿਆਦਾ ਖੁਸ਼ੀ ਆ। ਇੱਕ ਹਰ ਪਲੇਅਰ ਦੀ ਇਹੀ ਤਮੰਨਾ ਹੁੰਦੀ ਆ ਕਿ ਉਹ ਇੰਡੀਆ ਨੂੰ ਰਿਪਰੈਜ਼ੈਂਟ ਕਰੇ ਅਤੇ ਆਪਣੇ ਦੇਸ਼ ਲਈ ਇੱਕ ਮੈਡਲ ਲੈ ਕੇ ਆਵੇ। ਉਹ ਮੈਡਲ ਲਿਆ ਕੇ ਮੈਨੂੰ ਮਤਲਬ ਅੱਜ ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ ਆ ਅਤੇ ਮੈਂ ਆਪਣੇ ਦੇਸ਼ ਦਾ ਅਤੇ ਆਪਣੇ ਪੰਜਾਬ ਦਾ, ਆਪਣੇ ਗੁਰਦਾਸਪੁਰ ਜ਼ਿਲ੍ਹੇ ਦਾ ਮੈਨੂੰ ਬਹੁਤ ਜ਼ਿਆਦਾ ਧੰਨਵਾਦ ਸਾਰਿਆਂ ਦਾ ਕਰਦੀ ਹਾਂ। Thank ਇਹ ਯੂ ਐਸ ਏ ਵਿੱਚ ਬਰਮਿੰਘਮ ਵਿੱਚ ਗੇਮਸ ਹੋਈਆਂ ਸੀਗੀਆਂ ਸਤਾਈ ਤੋਂ ਆਪਣੇ ਛੇ ਜੁਲਾਈ ਤੱਕ, ਅਤੇ ਉੱਥੇ ਕੰਪੀਟੀਸ਼ਨ ਹੋਇਆ ਸੀਗਾ।
ਕਿੱਥੇ ਹੋਈਆਂ ਹੈਗੀਆਂ ਇਹ ਗੇਮ?
ਪੂਰੇ ਵਰਲਡ ਦੀਆਂ ਜਿੰਨੀਆਂ ਫੋਰਸਸ ਸੀਗੀਆਂ, ਇਹ ਸਾਰੇ ਆਏ ਸੀਗੇ। ਸਾਡੇ ਆਲ ਇੰਡੀਆ ਮਤਲਬ ਪੁਲਿਸ ਕੰਟਰੋਲ ਬੋਰਡ ਵੱਲੋਂ ਘੱਟੋ ਘੱਟ ਢਾਈ ਸੌ ਬੱਚਾ ਜਿਹੜਾ ਪਾਰਟੀਸਪੇਟ ਕੀਤਾ, ਸਾਰੀਆਂ ਡਿਸਪਲਿਨ ਫੋਰਸਾਂ ਦਾ, C R P S, B S F, Punjab police, ਸਾਰੇ ਸੀਗੇ ਉਹਦੇ ਵਿੱਚ ਅਸੀਂ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਜੋ ਵਾਈਫ ਨੇ, ਉਹ ਵਰਲਡ ਪੁਲਿਸ ਜਿਹੜੀ ਗੇਮ ਹੋਈਆਂ ਨੇ ਬਰਮਿੰਘਮ ਦੇ ਵਿੱਚ, ਯੂ ਐਸ ਏ ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ ਸੈਵਨ ਇਵੈਂਟਸ ਦੇ ਵਿੱਚ ਪਾਰਟੀਸਪੇਟ ਕੀਤਾ, ਜਿਹਦੇ ਵਿੱਚ ਉਹਨਾਂ ਦਾ ਸੈਵਨ ਮੈਡਲ ਆਏ ਨੇ ਅਤੇ ਉਹਨਾਂ ਨੇ ਆਪਣੇ ਡਿਪਾਰਟਮੈਂਟ ਦਾ, ਪੰਜਾਬ ਪੁਲਿਸ ਦਾ ਹੀ ਨਹੀਂ, ਪੂਰੇ ਆਪਣੇ ਇੰਡੀਆ ਦਾ ਵੀ ਨਾਂ, ਨੇਸ਼ਨ ਦਾ ਨਾਮ ਰੋਸ਼ਨ ਕੀਤਾ ਅਤੇ ਸਾਨੂੰ ਬਹੁਤ ਖੁਸ਼ੀ ਆ ਜੀ।
ਰਿਹਾ ਜੀ ਉਹਨਾਂ
ਦੇਖੋ ਜੀ, ਇਹਦੇ ਵਿੱਚ ਇਕੱਲਾ ਪਰਿਵਾਰ ਦਾ ਤਾਂ ਚਲੋ ਹੈ ਹੀ ਹੈ ਸੰਘਰਸ਼, ਨਾਲ ਕੋਚ ਦਾ, ਨਾਲ ਡਿਪਾਰਟਮੈਂਟ ਦੀ ਬੜੀ ਸਪੋਰਟ ਰਹੀ ਆ, ਕਿਉਂਕਿ ਇਸ ਟਾਈਮ ਵਾਈਫ ਹੈੱਡ ਕਾਂਸਟੇਬਲ ਹੋ ਹੈਗੇ ਨੇ। ਅੱਗੇ ਹੁਣ ਚਲੋ ਪ੍ਰਮੋਸ਼ਨ ਹੋਏਗੀ, ਹੁਣ ਏਐਸਆਈ ਬਣਨਗੇ। ਇਹਦੇ ਨਾਲ ਮੇਰੇ ਮਦਰ ਦਾ ਔਰ ਮੇਰੇ ਬ੍ਰਦਰ ਨੇ ਛੋਟੇ, ਇਹ ਸਾਰਾ ਖਾਣ ਪੀਣ ਦਾ, ਸਪਲੀਮੈਂਟ ਦਾ ਸਾਰਾ ਇਹੋ ਹੀ ਦੇਖਦੇ ਨੇ ਅਤੇ ਇਹਨਾਂ ਦਾ ਬਹੁਤ ਸਹਿਯੋਗ ਹੈ। ਔਰ ਜ਼ਿਆਦਾਤਰ ਜਿਹੜੇ ਇਹਨਾਂ ਦੇ ਕੋਚ ਹੈਗੇ ਨੇ ਪੰਜਾਬ ਪੁਲਿਸ ਦੇ ਔਰ ਉਹਨਾਂ ਦੇ ਜਿਹੜੇ ਆਫੀਸਰਸ ਹੈਗੇ ਨੇ, ਸਾਰਾ ਉਹਨਾਂ ਦਾ ਬਹੁਤ ਸਹਿਯੋਗ ਹੈਗਾ।
ਤੇ ਜੋ ਕਿ ਅੱਜ ਮੇਰੀ ਇਹ ਮਤਲਬ ਕਿ ਬੇਟੀ ਆ, ਮੇਰੀ ਨੂੰਹ ਨਹੀਂ ਆ, ਜੋ ਕਿ ਕੰਪੀਟੀਸ਼ਨ, ਵਰਲਡ ਕੰਪੀਟੀਸ਼ਨ ਖੇਡ ਗਏ, ਮੈਨੂੰ ਬਹੁਤ ਖੁਸ਼ੀ ਆ। ਮੈਂ ਕਹਿੰਦੀ ਕਿ ਸਾਰੀਆਂ ਹੀ ਬੇਟੀਆਂ ਅੱਗੇ ਇੱਦਾਂ ਨਿਕਲਣ ਤੇ ਕੁਛ ਕਰਕੇ ਦਿਖਾਉਣ ਕਿ ਪੁੱਤਾਂ ਨਾਲੋਂ ਬੇਟੀਆਂ ਘੱਟ ਨਹੀਂ ਹੁੰਦੀਆਂ। ਬਾਕੀ ਕਿ ਜਦੋਂ ਦੀ ਮੈਰਿਜ ਹੋਈ ਹੈ, ਮੈਂ ਕਦੇ ਵੀ ਇਹਨੂੰ ਇਹ ਨਹੀਂ ਕਿਹਾ ਕਿ ਤੂੰ ਗੇਮ ਨਹੀਂ ਕਰਨੀ। ਅਸੀਂ ਪੂਰਾ ਸਪੋਰਟ ਕੀਤਾ ਕਿ ਤੁਸੀਂ ਗੇਮ ਕਰਨੀ ਆ, ਤੁਸੀਂ ਕਰੋ, ਬੇਟੀ ਦੀ ਕੋਈ ਫਿਕਰ ਨਹੀਂ ਕਰਨੀ। ਤਿੰਨ ਮੰਥ ਦੀ ਬੇਟੀ ਸੀ ਜਦੋਂ ਦੀ ਮੈਂ ਮਤਲਬ ਕਿ ਸੰਭਾਲੀ ਹੋਈ, ਸਕੂਲ ਵੀ ਜਾਂਦੀ ਹੁਣ। ਮੈਂ ਕਿਹਾ ਤੁਸੀਂ ਇਹਦੀ ਕੋਈ ਟੈਨਸ਼ਨ ਨਹੀਂ ਲੈਣੀ ਤੇ ਮੈਂ ਆਪਣੇ ਨਾਲੋਂ ਵੀ ਵੱਧ ਕੇ ਇਹਨੂੰ ਮਤਲਬ ਕਿ ਆਪਣੇ ਪੁੱਤ ਨਾਲੋਂ ਵੀ ਵੱਧ ਕੇ ਇਸ ਆਪਣੀ ਨੂੰਹ ਨੂੰ ਰੱਖਿਆ ਵੀ ਕਿਸੇ ਗੱਲ ਦੀ ਤੂੰ ਟੈਨਸ਼ਨ ਨਹੀਂ ਲੈਣੀ। ਤੇ ਮੈਨੂੰ ਹਾਂਜੀ, ਮੈਂ ਵੀ ਸਪੋਰਟਸਮੈਨ ਥੀ ਪਹਿਲੇ।
ਤੁਸੀਂ ਖੁਦ ਵੀ ਸਪੋਰਟਸਮੈਨ ਰਹੇ?
ਰਹੀ ਮੈਂ ਵੀ।
ਕਾਹਦੇ 'ਚ ਤੁਸੀਂ ਸਪੋਰਟਸ?
ਮੈਂ ਵੀ ਐਥਲੀਟ ਸੀਗੀ, ਮੈਂ ਵੀ ਗੇਮ ਕਰਦੀ ਰਹੀ। ਤੇ ਬਾਕੀ ਦੇਖੋ, ਮੇਰੇ ਬੇਟੇ ਸੀਗੇ ਦੋ, ਪਰਵਰਿਸ਼ ਇਹਨਾਂ ਦੀ ਕੀਤੀ, ਛੋਟੇ ਛੋਟੇ ਰਹਿ ਗਏ ਸੀ, ਪਾਪਾ ਦੀ ਡੈਥ ਹੋ ਗਈ। ਮੈਂ ਬੜਾ ਆਪਣੀ ਲਾਈਫ 'ਚ ਸਟਰਗਲ ਕੀਤਾ। ਮੈਂ ਕਹਿੰਦੀ ਕਿ ਜਿੰਨਾ ਸਟਰਗਲ ਮੈਂ ਕੀਤਾ ਨਾ, ਕੋਈ ਕਰ ਨਹੀਂ ਸਕਦਾ ਮੇਰੀ ਜਗ੍ਹਾ ਤੇ। ਅਗਰ ਮੇਰੀ ਜਗ੍ਹਾ ਤੇ ਕੋਈ ਹੋਰ ਹੁੰਦਾ ਤਾਂ ਅੱਜ ਨੂੰ ਕਦੋਂ ਦਾ ਛੱਡ ਕੇ ਚਲ ਜਾਂਦਾ, ਕਿ ਮੈਂ ਛੋਟੇ ਛੋਟੇ ਬੱਚਿਆਂ ਨੂੰ ਕਿ ਬਹੁਤ ਮਿਹਨਤ ਕੀਤੀ, ਆਪਣੇ ਬੱਚੇ ਪਰਵਰਿਸ਼ ਕੀਤੇ ਆ, ਪੜ੍ਹਾਏ ਲਿਖਾਏ, ਡਿਗਰੀਆਂ ਕਰਵਾਈਆਂ, ਨੌਕਰੀਆਂ ਤੇ ਲਵਾਏ ਆ, ਤੇ ਅੱਜ ਮੈਨੂੰ ਇਹ ਸਮਾਂ ਖੁਸ਼ੀ ਦਾ ਦੇਖਣ ਨੂੰ ਮਿਲਿਆ।
ਅੱਗੇ ਕੀ ਉਮੀਦ ਰੱਖਦੇ ਜੀ?
ਅੱਗੇ ਮੈਂ ਉਮੀਦ ਰੱਖਦੀ ਕਿ ਇਸ ਤੋਂ ਵੱਧ ਕੇ ਹੋਰ ਮਤਲਬ ਮਿਹਨਤ ਕਰੇ ਮੇਰੀ ਬੇਟੀ, ਹੋਰ ਵਧੀਆ ਤੋਂ ਵਧੀਆ ਮੈਡਲ ਲੈ ਕੇ ਆਵੇ।